ਸੋ ਅੱਜ ਜਿਹੜੇ ਦੋ ਮੇਜਰ ਇਸ਼ੂਸ ਮੈਂ ਤੇ ਸਾਡੇ ਐਮਪੀ ਸਰਦਾਰ ਅਮਰ ਸਿੰਘ ਜੀ ਨੇ ਚੱਕੇ ਵਨ ਇਸ ਸਮਾਰਟ ਸਿਟੀ ਦੇ ਅਸੇ ਜਿਹੜਾ 950 ਕਰੋੜ ਰੁਪਇਆ ਆਇਆ 950 ਕਰੋੜ ਰੁਪਇਆ ਆ ਉਹਦੇ ਤੇ ਅਸੀਂ ਸਮੀਖਿਆ ਕੀਤੀ ਉਹਦੇ ਵਿੱਚ ਤਕਰੀਬਨ 150 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ ਉਹ ਪ੍ਰੋਸੈਸ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਚੈੱਕ ਕਰਾਂਗੇ ਔਰ ਅਸੀਂ ਨਾਲ ਹੀ ਨਾਲ ਬੁੱਢਾ ਨਾਲਾ ਜਿਹੜਾ ਉਹ 650 ਕਰੋੜ ਰੁਪਇਆ ਆਇਆ ਨਾਲ ਹੀ ਨਾਲ ਉਹ ਸੁਮਿਖਿਆ ਕਰਨ ਤੋਂ ਬਾਅਦ ਅਸੀਂ ਇਹ ਵੀ ਕਹਿ ਕਿ ਇਹਨਾਂ ਤੇ ਅਸੀਂ ਸੈਟੀਸਫਾਈਡ ਨਹੀਂ ਆ ਅਸੀਂ ਇਹਦੇ ਬਾਰੇ ਡੀਸੀ ਸਾਹਿਬ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ 스마트 ਸਿਟੀ ਤੇ ਤਾਂ 29 ਤਰੀਕ ਦਾ ਅਸੀਂ ਫਾਈਨਲਾਈਜ਼ ਮੇਰੇ ਖਿਆਲ ਟਾਈਮ ਕਰ ਰਹੇ ਹਾਂ ਬੁੱਢਾ ਨਾਲੇ ਤੇ ਵੀ ਇਸੇ ਤਰ੍ਹਾਂ ਕੇਵਲ ਬੁੱਢੇ ਨਾਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ ਕਿਉਂਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਪੋਲਿਊਸ਼ਨ ਬੋਰਡ ਦੇ ਔਰ ਇਹ ਵਿੱਚ ਐਸਸੀਬੀ ਆਏ ਸਨ ਔਰ ਇਹ ਚ ਕਾਫੀ ਲੂਪ ਹੋ ਲਗੇ ਹੈ ਔਰ ਮੈਂ ਤੇ ਅਮਰ ਸਿੰਘ ਜੀ ਨੇ ਕਿਹਾ ਕਿ ਇਹਦੇ ਤੇ ਅਸੀਂ ਦੁਬਾਰਾ ਮੀਟਿੰਗ ਆਉਣ ਵਾਲੇ ਹਫਤੇ ਦੇ ਵਿੱਚ ਕਰਾਂਗੇ ਔਰ ਐਨਜੀਓ ਦੇ ਲੋਕ ਵੀ ਸਨ ਕਰਨਲ ਗਿੱਲ ਸਾਹਿਬ ਵਗੈਰਾ ਔਰ ਤਲਵਾਰ ਸਾਹਿਬ ਅਰੀ ਸਾਰੇ ਸੋ ਨਾਲ ਹੀ ਨਾਲ ਵੱਡਾ ਇੱਕ ਜਿਹੜਾ ਰੂਰਲ ਡਿਵੈਲਪਮੈਂਟ ਜਿਹੜਾ ਮਨਰੇਗਾ ਹੈ ਇਹਦੇ ਵਿੱਚ ਘੱਟੋ ਘੱਟ 1 ਲੱਖ ਜਿਹੜੇ ਹਾਊਸਹੋਲਡਸ ਜਿਹੜਾ ਹੈਗਾ ਰਜਿਸਟਰ ਹੈਗਾ ਲੇਕਿਨ ਇਹ 50% ਲੋਕਾਂ ਨੂੰ ਹੀ ਕੇਵਲ ਰੋਜ਼ਗਾਰ ਦੇ ਰਹੇ ਨੇ ਉਹਰੇ ਵਿੱਚੋਂ ਤੇ 100 ਦਿਨ ਦਾ ਰੋਜ਼ਗਾਰ ਕੇਵਲ 1% ਲੋਕ ਹੀ ਪਾ ਰਹੇ ਨਹੀਂ ਉਹ ਅਸੀਂ ਆਖਿਆ ਵੀ ਇਹਦੇ ਤੇ ਸਾਨੂੰ ਇਸ ਜਿਹੜਾ ਮਨਰੇਗਾ ਤੇ ਸਾਨੂੰ ਭਈ ਘੱਟੋ-ਘੱਟ 90000 ਹਾਊਸਹੋਲਡ ਨੂੰ ਕੰਮ ਮਿਲਣਾ ਚਾਹੀਦਾ ਤੇ ਜਿਹੜਾ 100 ਦਿਨ ਦਾ ਰੋਜ਼ਗਾਰ ਹੈਗਾ ਉਹ ਤਕਰੀਬਨ 60-70% ਲੋਕਾਂ ਨੂੰ ਤਾਂ ਮਿਲਣਾ ਚਾਹੀਦਾ 80% ਵੈਸੇ ਤਾਂ ਸਕੀਮ ਹੈ ਵੀ 100% ਨੂੰ ਮਿਲੇ ਔਰ ਇਹਦੇ ਵਿੱਚ ਜਿਹੜਾ ਬੇਰੋਜ਼ਗਾਰੀ ਪੱਤਾ ਹੁੰਦਾ ਉਹ ਇੱਕ ਵੀ ਬੰਦੇ ਨੂੰ ਅੱਜ ਤੱਕ ਕਿਉਂਕਿ ਉਹਦੀ ਵਿਚਾਰੇ ਦੀ ਐਪਲੀਕੇਸ਼ਨ ਨਹੀਂ ਲਈ ਜਾਂਦੀ ਉਹਨੂੰ ਸੁਣਿਆ ਨਹੀਂ ਜਾਂਦਾ ਤੇ ਬੇਰੋਜ਼ਗਾਰੀ ਪੱਤੇ ਦਾ ਉਹ ਇਹਨਾਂ ਨੇ ਉਡਾ ਹੀ ਰੱਖਿਆ ਸੋ ਇਹ तमाम ਸਾਰੀਆਂ ਗੱਲਾਂ ਤੇ اور ਵੈਰੀ ਇੱਕ ਜਿਹੜੀ ਸਰਬ ਸਿੱਖਿਆ ਅਭਿਆਨ ਜਿਹੜਾ ਦੇ ਤਹਿਤ ਆਪਾਂ ਜਿਹੜੀਆਂ ਖਾਣਾ ਬੰਦਾ ਹੈ ਸਕੂਲਾਂ ਦੇ ਵਿੱਚ ਮਿਡੇ ਮੀਲ ਉਹ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ ਮੈਂ ਤੇ ਡਾਕਟਰ ਸਾਹਿਬ ਨੇ ਕਿ ਖਾਣਾ ਰਿਫਾਈਨਡ ਆਇਲ ਦੇ ਵਿੱਚ ਅਗਰ ਨਾ ਦਿੱਤਾ ਜਾਵੇ ਤਾਂ ਅੱਛਾ ਹੋਏਗਾ ਤਾਂ ਜੋ ਲੋਕਾਂ ਨੂੰ ਸਰਸੋਂ ਦਾ ਜਿਹੜਾ ਤੇਲ ਹੈ ਮਸਟਰਡ ਆਇਲ ਦੇ ਵਿੱਚ ਉਹ ਪਕਾਇਆ ਜਾਵੇ ਤੋ ਇਹੋ ਦਿਨ ਬਹੁਤ ਸਾਰੀਆਂ ਹੋਰ ਗੱਲਾਂ ਐ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਸਕੀਮਸ ਦੇ ਵਿੱਚ ਅਸੀਂ ਲੋਕਾਂ ਨੇ ਕੀਤੀਆਂ ਜਿਵੇਂ ਕਿ ਬਹੁਤ ਸਾਰੇ ਸਾਡੇ ਜਿਹੜੇ ਸਕਿੱਲ ਡਵੈਲਪਮੈਂਟ ਦੇ ਉਹ ਸਾਡੇ ਸਕਿੱਲ ਸੈਂਟਰਸ ਐ ਰੂਰਲ ਉਹ ਖਾਲੀ ਪਏ ਜਿਵੇਂ 13 ਐ ਸਾਡੇ ਕੋਲੇ ਉਹ 5 ਹੀ ਐ ਤੇ ਦੂਜੇ ਖਾਲੀ ਪਏ ਅਸੀਂ ਆਖਿਆ ਉਹ ਐਮਐਸਐਮਈ ਨਾਲ ਤੁਸੀਂ ਗੱਲ ਕਰੋ ਲੁਰੀਆਰਿਆਂ ਦੀ ਇੰਡਸਟਰੀ ਨਾਲ ਗੱਲ ਕਰੋ ਗੱਲ ਕਰਕੇ ਉੱਥੇ ਐਮਐਸਐਮਈਜ਼ ਨੂੰ ਰੋਜ਼ ਏਮਪਲॉयਮੈਂਟ ਐਸੇ ਬੰਦੇ ਚਾਹੀਦੇ ਐ ਸੋ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤਾਂ ਜੋ ਹੈ ਉਹ ਜਿਹੜੇ ਹੈ ਖਾਲੀ ਪਏ ਖੰਡਰ ਬਣੇ ਹੈ ਸੋ ਨਾ ਬਣਨ ਤੇ ਉਥੇ ਕੰਮ ਚੱਲੇ ਤੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ ਇਹੀ ਸਰ ਉਹ ਕਿਹੜਾ ਕਲਸਟਰ ਸੀਗਾ ਧਾਂਦਰਾ ਕਲਸਟਰ ਹੈ ਉੱਥੇ ਕਰੋੜਾ ਰੁਪਇਆ ਲੱਗਿਆ ਉਹ ਲੇਕਿਨ ਬਿਲਡਿੰਗ ਬੰਦ ਪਈ ਹੈ ਮਗਰਲੇ 3 ਸਾਲਾਂ ਤੋਂ ਉਨਾ ਸੀ ਕਿ ਅੱਗੇ ਤਾਂ ਅੰਦਰਾ ਕਲਸਟਰਸ ਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਡੀਸੀ ਸਭ ਚਲਾਓ ਇੰਨੀ ਵੱਡੀ ਬਿਲਡਿੰਗ ਬਣਾਈਆਂ ਉੱਥੇ ਮੈਰੇਜ ਪੈਲੈਸ ਮੈਰੇਜ ਪੈਲੈਸ ਬਣੇ ਹੈ ਸਟੇਡੀਅਮਸ ਬਣੇ ਹੈ ਹੋਰ ਚੀਜ਼ਾਂ ਬਣੀਆਂ ਸੋ ਉੱਥੋਂ ਪੈਸੇ ਆ ਸਕਦੇ ਸੀ ਆਮਦਨ ਆ ਸਕਦੀ ਸੀ ਇਹਨਾਂ ਤਿੰਨ ਸਾਲਾਂ ਦੇ ਵਿੱਚ ਵਿੱਚ ਉਰੀ ਇੱਕ ਵਾਰੀ ਆਕਸ਼ਨ ਹੋਗੀ ਸੀ ਲੇਕਿਨ ਆਕਸ਼ਨ ਦੇ ਵਿੱਚ ਉਸ ਹਾਮ ਨਾਲ ਜੇ ਆਕਸ਼ਨ ਦੇ ਪੈਸੇ ਲਈਏ ਤਾਂ ਅੱਜ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਔਰ ਇਹਨਾਂ ਨੇ ਆਪ ਲਿਖਿਆ ਔਰ ਇਹ ਵਿੱਚ ਕਿ ਉਹ ਖੰਡਰ ਬਣ ਜਾਏਗਾ ਜੇ ਉਹਨੂੰ ਯੂਜ਼ ਨਾ ਕੀਤਾ ਗਿਆ ਪਉਤਾਂਦਰਾ ਕਲੈਸਿਸ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਜ਼ਿਟ ਵੀ ਕਰਾਂਗੇ ਮੈਂ ਤੇ ਡਾਕਟਰ ਸਾਹਿਬ ਤੇ ਉਹਨੂੰ ਚਲਾਉਂਦੀ ਵੀ ਅਸੀਂ ਗੱਲ ਕੀਤੀ ਐ ਸੋ ਬਹੁਤ ਸਾਰੀਆਂ ਜਿਹੜੇ ਹੋਰ ਮਨਰੇਗਾ ਦੇ ਤਹਿਤ ਮਿ ਹੈਲਥ ਮਿਸ਼ਨ ਦੇ ਤਹਿਤ ਐਨਆਰਐਚਐਮ ਦੇ ਤਹਿਤ ਬਹੁਤ ਸਾਰੀਆਂ ਗੱਲਾਂ ਐ ਜਿਹੜੀਆਂ ਉਹ ਸਾਨੂੰ ਦੱਸਣਗੇ ਤੇ ਅਸੀਂ ਮੈਂ ਤੇ ਡਾਕਟਰ ਸਾਹਿਬ ਅਸੀਂ ਕੇਂਦਰ এনवायरमेंट ਮਿਨਿਸਟਰ ਨੂੰ ਚਾਹੇ ਮਿਲਣਾ ਹੋਵੇ ਬੁੱਢਾ ਨਾਲਾ ਤੇ ਚਾਹੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੂੰ ਮਿਲਣਾ ਹੋਵੇ ਮਨਰੇਗਾ ਦੇ ਇਸ਼ੂਸ ਤੇ ਉਹਨਾਂ ਤੇ ਜਾ ਕੇ ਅਸੀਂ ਨਾਲ-ਨਾਲ ਇਹ ਕੋਆਰਡੀਨੇਸ਼ਨ ਦੇ ਨਾਲ ਅਸੀਂ ਆਪਸੀ ਉਹਰੇ ਨਾਲ ਤਾਲਮੇਲ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ ਮੈਂ ਜੋਰਵਾਲ ਸਾਹਿਬ ਦਾ ਔਰ ਪੂਰੀ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਬੀਇੰਗ ਅ ਚੇਅਰਮੈਨ ਦੇਸ਼ਾ ਕਮੇਟੀ ਕਿ ਉਹਨਾਂ ਨੇ ਬੜੀ ਪੇਸ਼ੀਐਂਸ ਦੇ ਨਾਲ ਸਾਨੂੰ ਸੁਣਿਆ ਸਾਡੀ ਗੱਲਬਾਤ ਸੁਣੀ ਔਰ ਮੇਰਾ ਖਿਆਲ 11 ਵਜੇ ਤੋਂ ਚੱਲ ਕੇ ਤੇ ਤਕਰੀਬਨ ਹੁਣ ਤੱਕ ਇਹ ਮੀਟਿੰਗ ਚੱਲੀ ਬੜੀ ਲੰਮੀ ਮੀਟਿੰਗ ਰਹੀ ਯੂਸਫੁਲ ਮੀਟਿੰਗ ਰਹੀ ਤੇ ਮੈਨੂੰ ਲੱਗਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਚ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਲੋਕਾਂ ਦੇ ਪੜ੍ਹਾਈ ਦੇ ਔਰ ਪੰਜਾਬ ਦੇ ਡਵੈਲਪਮੈਂਟ 'ਤੇ ਕੰਮ ਕਰਾਂਗੇ। ਅੱਜ ਇੱਕ ਐਮਰਜੈਂਸੀ ਫਿਲਮ ਰਿਲੀਜ਼ ਹੋਈ ਹੈ। ਉਹਦੇ ਚ ਇੰਦਰਾ ਗਾਂਧੀ ਦਾ ਰੋਲ ਉਹਨਾਂ ਨੇ ਰੱਤ ਸੁਣਨਾ ਰਵਣਾ ਤੇ ਕਿਹੜਾ ਪੰਜਾਬ ਚ ਦਾ ਵਿਰੋਧ ਹੋ। ਸੋ ਗੱਲ ਇਹ ਹੈ ਜੀ ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਨੂੰ ਬਣਾਈਆਂ ਜਾ ਰਹੀਆਂ ਇਹ ਟੋਟਲ ਅਜੰਡਾ ਜਿਹੜਾ ਭਾਜਪਾ ਦਾ ਝੰਡਾ ਹੈ। ਇਹ ਜਾਣ ਬੁੱਝ ਕੇ ਸਕ੍ਰਿਪਟਿਡ ਸਟੋਰੀ ਬਾਈ ਪ੍ਰਾਈਮ ਮਿਨਿਸਟਰ ਆਫਿਸ ਪੋਥੋ ਸਕ੍ਰਿਪਟਿਡ ਸਟੋਰੀ ਆਉਂਦੀ ਹੈ ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਬੰਨਾਂ ਨੂੰ ਐਸੋਸੀਏਟ ਜਿਹੜੇ ਸਾਡੇ ਨਾਲ ਹੈ ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਫਿਲਮ ਜਿਹੜੀ ਵੀ ਬਣਦੀ ਹੈ ਉਹ ਰਿਚ ਤਾਂ ਮਸਾਲਾ ਪਾਇਆ ਜਾਂਦਾ ਸੋ ਥੈਟ ਲੋਕ ਵੇਖਣ ਇਹੋ ਜਿਹੀਆਂ ਮੂਵੀਜ਼ ਜਿਹੜੀਆਂ ਆਉਂਦੀ ਹੈ ਇਹਦੇ ਨਾਲ ਲੋਕਾਂ ਚ ਮੈਨੂੰ ਲੱਗਦਾ ਹੈ ਕਿ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ ਆਪਸ ਚ ਨਫਰਤ ਵਧਦੀ ਹੈ ਜੀਹੜਾ ਕੋਈ ਸਮਾਜ ਨੂੰ ਸਿਸਟਮ ਨੂੰ ਫਾਇਦਾ ਨਹੀਂ ਹੁੰਦਾ ਸੈਂਸਰ ਬੋਰਡ ਨੂੰ ਇਹਦੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਨੂੰ ਵੀ ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ ਬਹੁਤ ਸਾਰੇ ਧਰਮਾਂ ਦੇ ਲੋਕ ਬਹੁਤ ਸਾਰੀਆਂ ਪਾਰਟੀਆਂ ਨਾਲ ਦਲੂਕਾਤ ਕਰਨੇ ਰੱਖਣ ਵਾਲੇ ਹੁਣ ਕੱਲ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇਣ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣੋਣੀ ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ ਕਿਸੇ ਤੋਂ ਨਹੀਂ ਹੁੰਦੀ ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ ਸੋ ਬਾਕੀ ਕੰਗਣਾ ਜੀ ਤਾਂ ਸ਼ੀ ਇਜ਼ ਪਪੂਲਰ ਇਸ ਤਰ੍ਹਾਂ ਆਂ ਮੀਆਂ ਗੱਲਾਂ ਕਰਨ ਚੋਤਾ ਉਹਨਾਂ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ ਸੋ ਕਈ ਲੋਕ ਲਾਈਨ ਲਾਈਟ 'ਚ ਰਹਿਣ ਦੀ ਆਦਤ ਹੁੰਦੀ ਹੈ ਸੋ ਬਿਲਕੁਲ ਇਹ ਰੇਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ ਕਰਨਾ ਚਾਹੀਦਾ ਸੀ ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ ਉਹ ਫਿਲਮਾਂ ਤਾਂ ਬੰਦੀਆਂ ਰਹਿੰਦੀਆਂ ਜੀ ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹਾਂ ਤਾਂ ਠੀਕ ਹੈ ਲੇਕਿਨ ਕਿਵੇਂ ਪ੍ਰਾਈਮ ਮਿੰਿਸਟਰ ਰਹੇ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ ਰਾਜ ਸੇ 111 300 ਜਿਹੜੇ ਮਰਨਵਰਤੇ ਬੈਠੇ ਨੇ ਪਹਿਲਾਂ ਡਿਪਟੀ ਸਰਵਿਸ ਵੀ ਬੈਠੇ ਹੋਗੇ ਚੱਪੜੇ ਤੁਸੀਂ ਕੀ ਹਾਂਜੀ ਇਹ ਨੌਬਤ ਆਣੀ ਨਹੀਂ ਚਾਹੀਦੀ ਸੀ ਜਨਾਬ ਇਹਨੂੰ ਸਮੇਂ ਸਿਰ ਇਹਦੇ ਤੇ ਕੋਈ ਨਾ ਕੋਈ ਗੱਲਬਾਤ ਸੈਂਟਰਲ ਗਵਰਨਮੈਂਟ ਨੂੰ ਕਰਨੀ ਚਾਹੀਦੀ ਸੀ ਨਾ ਤਾਂ ਪੰਜਾਬ ਸਰਕਾਰ ਨੇ ਕੁਝ ਕੀਤਾ ਕਿਉਂਕਿ ਮੁੱਖ ਮੰਤਰੀ ਸਾਹਿਬ ਮਸ਼ਰੂਫ ਨੇ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ ਉਹਨਾਂ ਨੂੰ ਤਾਂ ਹੁਣ 2 ਮਹੀਨੇ ਕੁਝ ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ ਹੈ ਕੱਲ ਪਰਸੋਂ ਰਾਕਟ ਲਾਂਚਰ ਸਾਡੇ ਇੱਕ ਕਾਂਗਰਸ ਦੇ ਬੰਦੇ ਦੇ ਘਰ ਵਿੱਚ ਸਿੱਡ ਦਿੱਤਾ ਗਿਆ ਹਾਂਜੀ ਸੋ ਮੇਰੇ ਕਹਿਣ ਦਾ ਮਤਲਬ ਢੱਲੇਵਾਲ ਸਾਹਿਬ ਦੇ ਇਸ਼ੂ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਸੀ ਜਿਹੜਾ ਕਿ ਸਰਕਾਰ ਨੇ ਬਿਲਕੁਲ ਨਹੀਂ ਕੀਤਾ ਇਹਦੇ ਵਿੱਚ ਦੋਨੋਂ ਸਰਕਾਰਾਂ ਜ਼ਿੰਮੇਵਾਰ ਰਹਿ ਔਰ ਅਗਰ ਢੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਨੇ ਬਰਦਾਸ਼ਤ ਨਹੀਂ ਕਰਨਾ ਔਰ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਦੋਨੋਂ ਸਰਕਾਰਾਂ ਨੂੰ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਆ ਹੋਏ ਆ ਤੁਸੀਂ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਕੰਮ ਕਰੋ ਕਿਤੇ ਅਨਹੋਣੀ ਹੋਗੀ ਤਾਂ ਤੁਹਾਨੂੰ ਨਾ ਪੰਜਾਬ ਦੇ ਲੋਕਾਂ ਨੇ ਮਾਫ਼ ਕਰਨਾ ਹੈ ਨਾ ਰੱਬ ਨੇ ਮਾਫ਼ ਕਰਨਾ 300 300 17 ਕੀ ਤਾਰਾਵਾ ਦਿੱਤੀਆਂ ਜਿਹੜੇ ਤੁਹਾਡੇ ਕਿਸਾਨਾਂ ਉੱਤੇ ਪੀਰਸਕੋਲ ਦੀ ਘੇਰਨ ਦੇ ਮਾਮਲੇ ਦੇ ਦੇਖੋ ਹੁਣ ਮੈਂ ਤਾਂ ਆਪ ਕਹਿੰਦੇ ਕਿ ਇਸ ਤਰ੍ਹਾਂ ਦੀ ਅਨਿਰਗਤੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ ਉਹ ਜੇ ਧਰਨੇ ਦਾ ਵਾਅਦਾ ਤੋਂ ਵਾਦੇ ਹੁੰਦਾ ਕਿ ਸੈਕਸ਼ਨ ਜੇ ਤੁਸੀਂ ਕੋਈ ਕੋਈ ਸੜਕ ਘੇਰੀ ਹੈ ਜਾਂ ਕੋਈ ਬਲ ਉਹ ਤੁਸੀਂ ਇੱਕ ਲਾ ਕੇ ਐਫ ਆਈ ਆਰ ਕਰ ਸਕਦੇ ਹੋ ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ ਲੇਕਿਨ ਇਸ ਤਰ੍ਹਾਂ 307 ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ ਪੰਜਾਬ ਦੇ ਕਿਸਾਨ ਬਹੁਤ ਨਜ਼ਦੀਕ ਹੈ ਮੈਂ ਪੰਜਾਬ ਕੋ ਪਿਆਰ ਕਰਦਾ ਹਾਂ ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮਹਿੰਮ ਛੇੜ ਦਿਓ ਕਦੇ ਪੱਗ ਬੰਨ ਕੇ ਛੇੜ ਦਿਓ ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕਦਮਾ ਦਰਜ ਕਰ ਦਿਓਗੇ ਤੁਸੀਂ ਦੱਸ ਦਿਓ ਅੱਜ ਤੱਕ ਕਾਂਗਰਸ ਪਾਰਟੀ ਨੂੰ ਬਤੇਰੇਆ ਦੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ ਬਤੇਰੇਆ ਦੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ ਲੇਕਿਨ ਤੁਸੀਂ ਦੱਸ ਦਿਓ ਇਸ ਤਰ੍ਹਾਂ ਦੀ ਇੱਕ ਸਿੰਗਲ ਆਧਾਰਨ ਦੇ ਦਿਓ ਕਿਸਾਨਾਂ ਤੇ ਦਾ ਕਰਨਾ ਕੀ ਹੈ ਕਿਸੇ ਇੰਡੀਵਿਜੂਅਲ ਤੇ ਵੀ ਨਹੀਂ ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ ਕਿੰਨਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ ਪ੍ਰਿਯੰਕਾ ਗਾਂਧੀ ਦਾ ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਵੀ ਮਾਫੀ ਦੇਤੀ ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ ਮਾੜੀ ਗੱਲ ਹੈ ਇਹ ਹਟਾਉਣੀ ਚਾਹੀਦੀ ਹੈ ਮੈਂ ਮੰਗ ਕਰਦੇ ਆਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮਕਦਮਾ ਆਪਦੇ ਕਿਸਾਨਾਂ ਤੇ ਕਿਉਂਕਿ ਅਗਰ ਬੰਦ ਹੈ ਹੀ ਨਹੀਂ ਹੋ ਕਰਨਾ ਤਾਂ ਪੰਜਾਬ ਪੁਲਿਸ ਨੇ ਹੈ ਅਗਰ ਮਕਦਮਾ ਬੰਦ ਹੈ ਹੀ ਨਹੀਂ ਆ ਤਾਂ ਕਿੱਦਾਂ ਰਜਿਸਟਰ ਕਰ ਲਿਆ ਗਿਆ